ਸਰ, ਕੀ ਸੀ ਮੈਟਰ, ਇਹ ਕੀ ਮਾਮਲਾ ਸੀ?
ਮੈਂ ਥਾਣੇ ਹਾਜ਼ਰ ਸੀਗਾ ਜੀ ਅਤੇ ਚਰਨਇੰਦਰਜੀਤ ਸਿੰਘ ਜਿਹੜਾ ਕਿ ਇੰਚਾਰਜ ਲੱਗਾ ਸੀਗਾ ਆਪਣੇ ਸੈਂਟਰ ਦਾ ਈ ਟੀ ਟੀ ਪੇਪਰਾਂ ਦਾ, ਇਹਨੇ ਇੱਕ ਬੰਦਾ ਦੇਖਿਆ ਵੀ ਇਹਦਾ ਜਿਹੜਾ ਬਾਇਓਮੈਟਰਿਕ ਵੀ ਵਾਰ ਵਾਰ ਫੇਲ ਹੋ ਰਿਹਾ, ਠੀਕ ਹੈ ਜੀ। ਅਤੇ ਇਹਨੇ ਫਲਾਇੰਗ ਵਾਲਿਆਂ ਨੂੰ ਦੱਸਿਆ ਜੀ। ਫਲਾਇੰਗ ਵਾਲਿਆਂ ਨੇ ਕਿਹਾ ਵੀ ਚਲੋ ਬੱਚੇ ਨੂੰ ਪਹਿਲਾਂ ਪੇਪਰ ਦੇ ਲੈਣ ਦਿਓ, ਉਦੋਂ ਬਾਅਦ 'ਚ ਇਹਦਾ ਦੁਬਾਰਾ ਕਰਾ ਲਾਂਗੇ ਬਾਇਓਮੈਟਰਿਕ। ਜਦੋਂ ਪੇਪਰ ਦੇਣ ਤੋਂ ਬਾਅਦ ਇਹਦਾ ਬਾਅਦ 'ਚ ਫਿਰ ਕਰਾਇਆ, ਇਹਦਾ ਦੋ ਤਿੰਨ ਵਾਰੀ ਫਿਰ ਫੇਲ ਆਇਆ। ਉਦੋਂ ਬਾਅਦ 'ਚ ਫਿਰ ਇਹਨਾਂ ਨੂੰ ਸੈਂਟਰ ਤੋਂ ਪਤਾ ਲੱਗ ਗਿਆ ਵੀ ਆਹ ਰੋਲ ਨੰਬਰ ਜਿਹੜਾ ਆ ਵੀ ਇਹਨਾਂ ਦਾ ਬੱਚਾ ਜਿਹੜਾ ਬਾਇਓਮੈਟਰਿਕ ਜਿਹੜਾ ਫੇਲ ਹੋ ਗਿਆ ਜੀ, ਠੀਕ ਹੈ ਜੀ। ਇਹਨਾਂ ਨੇ ਸ਼ੱਕ ਦੇ ਆਧਾਰ 'ਤੇ ਸਾਡੇ ਕੋਲ ਇੱਥੇ ਲਿਆਂਦਾ ਜੀ। ਇਹਦਾ ਜਿਹੜਾ ਪਤਾ ਕੀਤਾ ਗਿਆ ਅਤੇ ਇਹਨੇ ਕਿਸੇ ਹੋਰ ਬੰਦੇ ਦਾ, ਜਿਹੜਾ ਕਿ ਓਮ ਪ੍ਰਕਾਸ਼ ਨਾਂ ਦਾ ਬੰਦਾ ਹੈ ਜੀ, ਉਹਦੀ ਜਗ੍ਹਾ ਇਹ ਪੇਪਰ ਦੇਣ ਆਇਆ ਸੀਗਾ ਜੀ। ਅਤੇ ਉਹਦੇ ਕੋਲੋਂ ਕੁਛ ਪੇਮੈਂਟ ਵਗੈਰਾ ਵੀ ਕੋਈ ਲਈ ਹੋਣੀ ਹੈ ਜੀ, ਠੀਕ ਹੈ ਜੀ। ਅਤੇ ਸਾਰਾ ਕੁਛ ਉਹਨੇ ਕਹਿੰਦਾ ਵੀ ਇਹ ਬਣਾ ਕੇ ਦਿੱਤਾ ਮੈਨੂੰ, ਆਧਾਰ ਕਾਰਡ ਵੀ ਆਪਣੇ ਨਾਂ ਦਾ ਅਤੇ ਇੱਕ ਚਾਰਜ ਸ਼ੀਟ ਜਿਹੜੀ ਹੁੰਦੀ ਹੈ ਰੋਲ ਨੰਬਰ 'ਤੇ ਜਿਹਦੇ ਫੋਟੋ ਲੱਗਦੀ ਹੈ, ਉਹ ਵੀ ਵੀ ਉਹਨੇ ਸਾਰਾ ਕੁਛ ਆਪ ਤਿਆਰ ਕਰਕੇ ਦਿੱਤਾ ਸੀਗਾ ਇਸ ਨੂੰ, ਜਿਸ ਕਰਕੇ ਇਹ 'ਤੇ ਪੇਪਰ ਦੇਣ ਆਇਆ ਸੀਗਾ। ਅਤੇ ਜਿਹਤੇ ਇਹਨੂੰ ਲਿਆ ਕੇ ਸਾਡੇ ਪੇਸ਼ ਕਰਤਾ ਜੀ। ਅਸੀਂ ਮੁਕੱਦਮਾ ਨੰਬਰ ਦੋ ਸੌ ਸੰਤਾਲੀ ਦਰਜ ਕਰ ਲਿਆ ਜੀ ਨਵੀਂ ਐਕਟ ਦੇ ਤਹਿਤ, ਜੋ ਕਿ ਤਿੰਨ ਸੌ ਅਠਾਰਾਂ ਚਾਰ ਤਿੰਨ ਸੌ ਉੱਨੀ ਦੋ ਬੀ ਐਨ ਐਸ ਦੇ ਤਹਿਤ ਥਾਣਾ ਡੇਰਾ ਬਸੀ, ਜਿਹਨੂੰ ਅੱਜ ਕੋਰਟ 'ਚ ਪੇਸ਼ ਕਰਨ ਵਾਸਤੇ ਲੈ ਕੇ ਜਾ ਰਹੇ।
ਠੀਕ ਹੈ।